ਪੰਜਾਬ ਦੇ ਅੰਦਰ ਜਿੰਨੇ ਵੀ ਲੋਕਾਂ ਵੱਲੋਂ ਨਕਾਰੇ ਨੇਤਾ ਨੇਗੇ, ਚਾਹੇ ਉਹ ਸਾਬਕਾ ਸੀਐਮ ਹੋਣ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਣ, ਸਾਰੇ ਇੱਕ ਮੰਚ ਤੇ ਆਉਣਾ ਚਾਹੁੰਦੇ ਨੇਗੇ, ਸਾਰੇ ਇਕੱਠਾ ਹੋਣਾ ਚਾਹੁੰਦੇ ਨੇਗੇ। ਚਾਹੇ ਕਾਂਗਰਸ ਪਾਰਟੀ ਵੱਲੋਂ ਦੋ ਵਾਰ ਬਤੌਰ ਮੁੱਖ ਮੰਤਰੀ ਸੇਵਾਵਾਂ ਨਿਭਾਉਣ ਵਾਲੇ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਉਹਨਾਂ ਦੇ ਸਾਢੂ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਹੋਣ, ਇਹ ਸਾਰੇ ਉਹ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੇ ਪਿਛਲੇ ਲਗਭਗ 25-30 ਸਾਲ ਪੰਜਾਬ ਦੇ ਅੰਦਰ ਆਪਣੀਆਂ ਰਾਜਨੀਤਿਕ ਸੇਵਾਵਾਂ ਨਿਭਾਈਆਂ, ਆਪਣੀਆਂ ਪੋਲੀਟੀਕਲ ਸੇਵਾਵਾਂ ਨਿਭਾਈਆਂ। ਜੇ ਮੈਂ 2002 ਤੋਂ ਲੈ ਕੇ ਗੱਲ ਕਰਾਂ, ਪਿਛਲੇ 25 ਸਾਲ ਦੀ ਗੱਲ ਕਰ ਲਈਏ, 2002 ਤੋਂ ਲੈ ਕੇ 2007 ਤੱਕ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ। 2007 ਤੋਂ ਲੈ ਕੇ 17 ਸਾਲ ਤੱਕ ਲਗਾਤਾਰ 10 ਸਾਲ ਅਕਾਲੀ ਦਲ ਬੀਜੇਪੀ ਦੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਜੀ, ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਪੰਜਾਬ ਦੇ ਮੁੱਖ ਮੰਤਰੀ। 2017 ਤੋਂ ਲੈ ਕੇ 22 ਤੱਕ ਫੇਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ, ਵਿਚਕਾਰ ਦੀ ਥੋੜੇ ਦਿਨ ਇੱਕ ਨਵਾਂ ਵਿਅਕਤੀ ਚੰਨੀ ਸਾਹਿਬ ਆਏ। ਇਹ ਪੰਜਾਬ ਦੇ 2002 ਤੋਂ ਲੈ ਕੇ ਮੈਂ ਸਮਝਦਾ 2022 ਤੱਕ ਦਾ ਇੱਕ ਪੋਲੀਟੀਕਲ ਰਿਕਾਰਡ ਆ 20 ਸਾਲ ਦਾ, ਜਿਹਦੇ ਅੰਦਰ ਦੋ ਪਰਿਵਾਰਾਂ ਨੇ ਰਾਜ ਕੀਤਾ। ਇੱਕ ਪਰਿਵਾਰ ਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਕਰ ਰਹੇ ਸੀ ਔਰ ਦੂਸਰੇ ਪਰਿਵਾਰ ਦੀ ਅਗਵਾਈ ਕੈਪਟਨ ਅਮਰਿੰਦਰ ਸਿੰਘ ਕਰ ਰਹੇ ਸੀ। ਔਰ ਜਦੋਂ ਕੈਪਟਨ ਸਾਹਿਬ ਨੂੰ ਬਤੌਰ ਮੁੱਖ ਮੰਤਰੀ ਹਟਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਤੁਹਾਡੇ ਸਾਰਿਆਂ ਦੇ ਯਾਦ ਹੋਊਗਾ, ਜਦੋਂ ਵਿਧਾਨ ਸਭਾ 'ਚ 2017 ਤੋਂ ਲੈ ਕੇ 22 ਤੱਕ ਤੁਸੀਂ ਮੈਨੂੰ ਵੀ ਕਵਰ ਕੀਤਾ, ਆਮ ਆਦਮੀ ਪਾਰਟੀ ਨੂੰ ਵੀ ਕਵਰ ਕੀਤਾ, ਪੰਜਾਬ ਦੇ ਲੋਕਾਂ ਨੇ ਵੀ ਦੇਖਿਆ। ਔਰ ਉਸ ਸਮੇਂ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਕੈਪਟਨ ਸਾਹਿਬ ਕਾਂਗਰਸ ਪਾਰਟੀ ਦੇ ਏਜੰਟ ਵਜੋਂ ਕੰਮ ਕਰਦੇ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਸੇਵਾਵਾਂ ਨਹੀਂ ਨਿਭਾ ਰਹੇ, ਉਹ ਕਾਂਗਰਸ ਪਾਰਟੀ ਦੀਆਂ ਸੇਵਾਵਾਂ ਨਹੀਂ ਜ਼ਿਆਦਾ ਨਿਭਾ ਰਹੇ, ਸੌਰੀ, ਬੀਜੇਪੀ ਦੀਆਂ ਸੇਵਾਵਾਂ ਜ਼ਿਆਦਾ ਨਿਭਾ ਰਹੇ ਨੇ, ਬੀਜੇਪੀ ਲਈ ਜ਼ਿਆਦਾ ਕੰਮ ਕਰ ਰਹੇ ਨੇਗੇ, ਕਿਉਂਕਿ ਕਈ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਨੇਗੇ ਉਹ ਪੰਜਾਬ 'ਚ ਇਸੇ ਕਰਕੇ ਸਟੇ ਕਰ ਸਕਦੇ ਸੀ ਜੇਕਰ ਉਹ ਬਤੌਰ ਬੀਜੇਪੀ ਦੇ ਏਜੰਟ ਵਜੋਂ ਕੰਮ ਕਰਦੇ।
ਜੇਕਰ ਉਹ ਬੀਜੇਪੀ ਦੇ ਨਾਲ ਨਾਤਾ ਜੋੜ ਕੇ ਕੰਮ ਕਰਦੇ ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ ਸਟੇ ਕਰ ਸਕਦੇ ਸੀ। ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇਗੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਜਾਂ ਗਵਰਨਮੈਂਟ ਦੀ, ਉਹਨਾਂ ਨੂੰ ਅਲਾਉ ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਵਸਨੀਕ ਹੋਣ, ਉੱਥੇ ਦੇ ਰੈਜ਼ੀਡੈਂਟ ਹੋਣ, ਉਹ ਪੰਜਾਬ 'ਚ ਰਹਿਣ ਔਰ ਸ਼ਰੇਆਮ ਸਰਕਾਰ ਚਲਾਉਣ। ਇਹ ਮੈਂ ਸਮਝਦਾ ਸਾਡੀ ਜਿਹੜੀ ਆ ਸਾਡਾ ਸੰਵਿਧਾਨ ਅਲਾਉ ਨਹੀਂ ਕਰਦਾ ਸੀ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਉੱਤੇ ਇਹ ਸਾਰਾ ਕੰਮ ਹੋਇਆ। ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ, ਉਹ ਕਦੇ ਅਕਾਲੀ ਦਲ 'ਚ, ਕਦੇ ਕਾਂਗਰਸ 'ਚ, ਹੁਣ ਤਾਂ ਬੀਜੇਪੀ 'ਚ, ਪਹਿਲਾਂ ਆਪਣਾ ਵੀ ਦਲ ਬਣਾ ਲਿਆ ਸੀ। ਦਲ ਬਦਲਣ ਦੇ ਮਾਹਰ ਨੇ ਕੈਪਟਨ ਅਮਰਿੰਦਰ ਸਿੰਘ, ਦਲ ਬਦਲਣ ਦੇ ਮਾਹਰ ਨੇ। ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ, ਉਹ ਅਕਾਲੀ ਦਲ ਦੇ ਮੈਂਬਰ ਵੀ ਰਹੇ, ਮੈਂਬਰ ਪਾਰਲੀਮੈਂਟ ਵੀ ਰਹੇ, ਕਾਂਗਰਸ ਪਾਰਟੀ ਦੇ ਵੀ ਰਹੇ, ਬਤੌਰ ਮੁੱਖ ਮੰਤਰੀ ਵੀ ਰਹੇ। ਉਹਨਾਂ ਨੇ ਫੇਰ ਥੋੜਾ ਸਮਾਂ ਵਿੱਚ ਦੀ, ਉਹਦਾ ਨਾਂ ਹੀ ਭੁੱਲ ਗਏ ਆਪਾਂ ਸਾਰੇ, ਇੱਕ ਪਾਰਟੀ ਬਣਾਈ ਸੀ, ਪਤਾ ਨਹੀਂ ਜੱਗ ਜ਼ਾਹਰ ਪਾਰਟੀ, ਪਤਾ ਨਹੀਂ ਕੀ ਜੱਗ ਪਾਰਟੀ, ਇਦਾਂ ਦੀ ਕੋਈ ਪਾਰਟੀ ਨਾਂ ਬਣਾਈ ਸੀ, ਸ਼ਾਇਦ ਬੋਰਡ ਲੱਗਿਆ ਹੋਇਆ ਅਜੇ ਵੀ ਕਿਤੇ।